ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਬੀਜ ਆਪਾਂ ਬੀਜਿਆ ਸੀਗਾ ਜੀ, ਮੇਰਾ ਨਾਮ ਗੁਰਤੇਜ ਸਿੰਘ, ਪਿੰਡ ਜੰਡਵਾਲਾ ਭੀਮੇ ਸ਼ਾਹ। ਇਹ ਬੀਜ ਬਾਈ ਹੋਰਾਂ ਕੋਲੋਂ ਮੰਗਵਾਇਆ ਸੀਗਾ ਕਣਕ ਦਾ ਜੀ ਅਸੀਂ, ਤੇ ਬਾਈ ਜੀ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਕਿਹਾ ਵੀ ਦਸ ਕਿਲੋ ਕਿੱਲੇ ਦਾ ਬੀਜ ਪਾਓ ਤੇ ਝਾੜ ਖੂਬ ਪਾਓ। ਇਸ ਕਰਕੇ ਅਸੀਂ ਇਹਨਾਂ ਦੇ ਵਿਸ਼ਵਾਸ ਕਰਕੇ ਤੇ ਦਸ ਕਿਲੋ ਹੀ ਕਣਕ ਕੇਰੀ ਕਿੱਲੇ ਦੀ। ਤੇ ਬਾਈ ਜੀ ਦਾ ਬਹੁਤ ਧੰਨਵਾਦ ਜਿਹੜਾ ਸਾਨੂੰ ਝਾੜ ਵਾਲੇ ਪਾਸੇ ਲੈ ਕੇ ਜਾ ਰਹੇ ਆ। ਕਿਸਾਨ ਇਸ ਤਰ੍ਹਾਂ ਬਚੂਗਾ ਵੀ ਚੰਗਾ ਝਾੜ ਜ਼ਿਆਦਾ ਨਿਕਲੂਗਾ ਤਾਂ ਫਾਇਦਾ ਹੋਊਗਾ ਜੀ ਇਹਦਾ ਆਉਣ ਵਾਲੇ ਟਾਈਮ ਦੇ ਵਿੱਚ। ਜਿਵੇਂ ਅੱਜ ਕੱਲ੍ਹ ਜਿਹੜੀਆਂ ਕਣਕਾਂ ਪਹਿਲਾਂ ਬੀਜਦੇ ਆ ਲੋਕ, ਉਹ ਸੱਠ ਤੋਂ ਪੈਂਹਠ ਮਣ, ਪੰਜਾਹ ਮਣ ਇੱਦਾਂ ਨਿਕਲਦੀਆਂ, ਇਹ ਅੱਸੀ ਤੋਂ ਪਚਾਸੀ ਮਣ ਝਾੜ ਸੌ ਮਣ ਦੇ ਨੇੜੇ ਲਾ ਕੇ ਜਾਊਗਾ।
ਸੌ ਮਣ ਦੇ ਨੇੜੇ।
ਜਿਵੇਂ ਆਪਾਂ ਕਿਸਾਨਾਂ ਨੂੰ ਗਾਂਹ ਝਾੜ ਦਾ ਹੀ ਬੈਨੀਫਿਟ ਮਿਲੂਗਾ ਜੀ, ਕਿਉਂਕਿ ਰੇਹ ਸਪਰੇਹਾਂ ਕਿੱਲੇ ਦੇ ਵਿੱਚ ਉਹੀ ਜੋ ਕੁਛ ਆਪਾਂ ਪਾਉਣਾ ਉਹੀ ਪਾਉਣਾ, ਤੇ ਆਪਾਂ ਨੂੰ ਜੇ ਝਾੜ ਵੱਧ ਨਿਕਲ ਜੇ ਤਾਂ ਬਹੁਤ ਵਧੀਆ ਫਾਇਦੇ ਵਾਲੀ ਗੱਲ ਹੈ। ਜਿੱਦਾਂ ਜਿੱਥੇ ਪੰਜਾਹ ਹਜ਼ਾਰ ਦੀ ਕਣਕ ਨਿਕਲਦੀ, ਆਪਣੀ ਲੱਖ ਰੁਪਏ ਦੀ ਕਿੱਲੇ ਦੀ ਕਣਕ ਨਿਕਲੂਗੀ, ਤੇ ਉਹ ਉਸ ਹਿਸਾਬ ਨਾਲ ਕਿਸਾਨ ਬਚਣਗੇ ਜੇ ਆਪਾਂ ਕੋਈ ਚੰਗੀ ਖੇਤੀ ਵਾਲੇ ਪਾਸੇ ਜਾਵਾਂਗੇ ਜੀ। ਹਾਂਜੀ ਬਾਈ ਜੀ, ਇਹ ਬੀਜ ਕਿੱਥੋਂ ਤੁਸੀਂ ਲਿਆ ਕੇ ਦਿੱਤਾ ਸਾਨੂੰ?
ਮੇਰਾ ਨਾਮ ਹਰੀਸ਼ ਬਜਾਜ ਆ, ਪਿੰਡ ਮੇਰਾ ਬਾਵਲਵਾਸੀ ਹੈ। ਔਰ ਇਹ ਬੀਜ ਮੇਰਾ ਮਿੱਤਰ ਲਿਆ ਸੀ ਇਜ਼ਰਾਈਲ ਤੋਂ। ਉਹਨੇ ਦੋ ਸਾਲ ਟਰਾਇਲ ਲਾਇਆ ਇਹਦਾ, ਇਜ਼ਰਾਈਲ ਦਾ ਬੀਜ, ਤੇ ਸਾਨੂੰ ਕਹਿੰਦਾ ਵੀ ਇਹ ਝੋਨੇ ਵਰਗੀ ਕਣਕ ਹੁੰਦੀ ਹੈ, ਤੁਸੀਂ ਬੀਜੋ ਇਹ ਤੇ ਤੁਹਾਨੂੰ ਝਾੜ ਦਸ ਕਿਲੋ ਪਾ ਕੇ ਸੌ ਮਣ ਨਿਕਲੂਗਾ। ਤੋ ਅਸੀਂ ਵਿਸ਼ਵਾਸ ਕਰਕੇ ਬੀਜਿਆ ਸੀ। ਜ਼ਿਲ੍ਹੇ ਦੇ ਵਿੱਚ ਸਾਢੇ ਤਿੰਨ ਕਿੱਲੇ ਕਣਕ ਮੈਂ ਬੀਜੀ ਹੈ, ਬਾਕੀ ਮੇਰਾ ਮਿੱਤਰ ਗੁਰਤੇਜ ਆ, ਦੋ ਕਿੱਲੇ ਇਹਨੂੰ ਬਿਜਾਈ ਹੈ, ਕਿੱਲਾ ਨਿਉਲਾ ਪਿੰਡ ਹੈਗਾ ਸੁਰਿੰਦਰ ਕੰਬੋਜ, ਉਸ ਨੂੰ ਬਿਜਾਈ ਹੈ, ਅੱਧਾ ਕਿੱਲਾ ਬਕੈਣ ਬਚਾਈ ਹੈ। ਛੇ ਸੱਤ ਕਿੱਲੇ ਅਸੀਂ ਸਾਰੀ ਟੋਟਲ ਕਣਕ ਬੀਜ ਕੇ ਔਰ ਇਹਨੂੰ ਅਸੀਂ ਸੀਡ ਪਲਾਂਟ ਹੀ ਬਣਾਇਆ। ਗਾਂਹ ਨੂੰ ਅਸੀਂ ਇਹ ਬੀਜ ਅਸੀਂ ਦਸ ਕਿਲੋ ਪਾਇਆ, ਪਰ ਜਿਹੜਾ ਅਸੀਂ ਇਹਦਾ ਰਿਜ਼ਲਟ ਕੱਢਿਆ, ਰਿਜ਼ਲਟ ਇਹ ਕੱਢਿਆ ਵੀ ਤੇਰਾਂ ਕਿਲੋ ਬੀਜ ਸਫੀਸ਼ੀਐਂਟ ਹੈ, ਨਾ ਵਿਰਲੀ ਰਹਿੰਦੀ ਹੈ ਨਾ ਸੰਘਣੀ ਰਹਿੰਦੀ ਹੈ। ਦਸ ਕਿਲੋ ਨਾਲ ਥੋੜ੍ਹੀ ਵਿਰਲੀ ਰਹਿੰਦੀ ਹੈ। ਪਰ ਇਹਦਾ ਅਸੀਂ ਝੋਨਾ ਕਣਕ ਤਾਂ ਕਹਿ ਸਕਦੇ ਹਾਂ ਵੀ ਇੱਕ ਇੱਕ ਦਾਣੇ ਤੋਂ ਪੰਜਾਹ ਪੰਜਾਹ, ਸੌ ਸੌ, ਪੰਜਾਹ ਪੰਜਾਹ, ਸੱਠ ਸੱਠ ਸ਼ਾਖਾਂ, ਪੰਦਰਾਂ ਤੋਂ ਲੈ ਕੇ ਪੰਜਾਹ ਪੰਜਾਹ ਸ਼ਾਖਾਂ ਇੱਕ ਇੱਕ ਬੂਟੇ ਤੋਂ ਹੋ ਜਾਂਦੀਆਂ, ਝੋਨੇ ਵਾਂਗੂ ਨਿਸਰਦੀ ਹੈ, ਝੋਨੇ ਵਾਂਗੂ ਬਣਦੀ ਕਣਕ। ਔਰ ਇਹਦਾ ਜਿਹੜਾ ਸਿੱਟਾ ਦੂਜੀ ਕਣਕ ਨਾਲੋਂ ਦੂਜੀ ਕਣਕ ਨਾਲੋਂ ਸਿੱਟਾ ਇਹਦਾ ਡੇਢਾ ਹੈ ਜੀ। ਔਰ ਅਸੀਂ ਕਹਿ ਸਕਦੇ ਹਾਂ ਦਾਣਾ ਵੀ ਇਹਦਾ ਮੋਟਾ ਹੈ, ਲੋਹੇ ਵਰਗੀ ਕਣਕ ਹੈ, ਕਹਿੰਦੇ ਭਾਰੀ ਬਹੁਤ ਹੁੰਦੀ ਹੈ, ਤਾਂ ਹੀ ਇਹਦਾ ਵਜਨ ਬਣਦਾ ਦਸ ਕਿਲੋ ਨਾਲ ਸੌ ਕਿਲੋ ਸੌ ਮਣ ਚੜ੍ਹਨੀ। ਅਸੀਂ ਤਾਂ ਐਵੇਂ ਸਮਝਦੇ ਸੀ, ਪਰ ਹੁਣ ਪਤਾ ਲੱਗ ਗਿਆ ਵੀ ਵਾਕਈ ਚੜ੍ਹਦੀ ਆ ਕਣਕ ਦਾ। ਬਾਕੀ ਇੱਧਰ ਦਿਖਾਈ ਕਾਕੇ, ਕਣਕ ਦਾ ਜੰਮ ਦਸ ਕਿਲੋ ਨਾਲ ਵੀ ਬਹੁਤ ਬਣਿਆ, ਪਰ ਤੇਰਾਂ ਕਿਲੋ ਵੀ ਪੈ ਜਾਏ ਤਾਂ ਸਫੀਸ਼ੀਐਂਟ ਹੈ ਜੀ। ਤੋ ਅਸੀਂ ਸਾਰੇ ਕਿਸਾਨ ਭਰਾਵਾਂ ਨੂੰ, ਸਾਰੇ ਸਾਡੇ ਜ਼ਿਮੀਂਦਾਰੀ, ਅਸੀਂ ਵੀ ਜ਼ਿਮੀਂਦਾਰੀ ਹਾਂ, ਅਸੀਂ ਇਹਨੂੰ ਬੀਜ ਦੇ ਤੌਰ 'ਤੇ ਬੀਜਿਆ। ਅਸੀਂ ਇਹ ਗਾਂ ਗਾਂਹ ਨੂੰ ਬੀਜ ਦੇਵਾਂਗੇ। ਅਸੀਂ ਵੀ ਪੰਜ ਸੌ ਰੁਪਏ ਕਿਲੋ ਲਿਆਂਦਾ ਸੀ ਤੇ ਦਸ ਕਿਲੋ ਪਾਇਆ ਸੀ, ਪੰਜ ਹਜ਼ਾਰ ਦਾ ਵੀ ਕਿੱਲੇ ਵਿੱਚ ਪਾਇਆ ਤੇ ਕੋਈ ਮਹਿੰਗਾ ਨਹੀਂ ਲੱਗਿਆ ਸਾਨੂੰ ਇਹ। ਤੇ ਹੁਣ ਜਿਹੜਾ ਅਸੀਂ ਬੀਜ ਦੇਵਾਂਗੇ ਅਸੀਂ ਆਪ, ਔਰ ਸਾਡੇ ਨਾਲ ਬੰਦਾ ਕੰਟੈਕਟ ਕਰ ਸਕਦੇ ਆ, ਜਿੰਨੇ ਜੋ ਜੋ ਵੀਡੀਓ ਵੇਖਣਗੇ ਸਾਡੇ ਭਰਾ, ਸਾਡੀ ਵੀਡੀਓ ਵੇਖਣਗੇ ਸਾਡੇ ਭਰਾ, ਤੇ ਸਾਡੇ ਨਾਲ ਕੰਟੈਕਟ ਕਰ ਸਕਦੇ। ਸਾਡੇ ਮੋਬਾਈਲ ਨੰਬਰ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਮੇਰਾ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸੰਤਾਲੀ ਸੱਤ ਸੈਂਤੀ। ਗੁਰਤੇਜ।